ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਆਪਾਂ ਨੇ ਬਹੁਤ ਸਾਰੀਆਂ ਵੀਡੀਓ ਸੁਣ ਲਈਆਂ ਕਿ ਤੁਹਾਡੇ ਤੋਂ ਇੱਕ ਕਿੱਲਾ ਲੈ ਕੇ ਤੁਹਾਨੂੰ 1200 ਗਜ ਜਗ੍ਹਾ ਦੇਣਗੇ ਜਾਂ 1000 ਗਜ ਜਗ੍ਹਾ ਦੇਣਗੇ। ਉਹਦਾ ਨਾ ਬੜਾ ਇੱਕ ਇਹਨਾਂ ਨੇ ਚਾਰਟ ਬਣਾਇਆ ਹੋਇਆ, ਬੜਾ ਲੰਬਾ ਚੌੜਾ ਜਿਹਾ। ਲੈਂਡ ਪੂਲਿੰਗ ਪਾਲਿਸੀ ਤੁਸੀਂ ਗੂਗਲ ਤੋਂ ਡਾਊਨਲੋਡ ਕਰ ਲਿਓ। ਉਹਦੇ ਵਿੱਚ ਚਾਰਟ ਬਣਿਆ ਹੋਇਆ ਕਿ ਜੇ ਇੰਡਸਟਰੀ ਲੱਗਣੀ ਆ ਜਾਂ ਕੋਈ ਕਲੋਨੀਆਂ ਕੱਟਣੀਆਂ ਨੇ, ਉਹ ਚਾਰਟ ਦੇ ਹਿਸਾਬ ਨਾਲ ਤੁਹਾਡਾ ਵਿੱਚੋਂ ਹਿੱਸਾ ਉਹਨਾਂ ਨੇ ਦੇਣਾ ਸਰਕਾਰ ਨੇ ਤੁਹਾਨੂੰ। ਹੁਣ ਇਸ ਕੇਸ ਦੇ ਵਿੱਚ ਮੈਂ ਅੱਜ ਪੜ੍ਹ ਰਿਹਾ ਸੀਗਾ ਲੈਂਡ ਪੂਲਿੰਗ ਪਾਲਿਸੀ ਨੂੰ, ਉਹਦੇ ਵਿੱਚ ਮੈਨੂੰ ਕੁਛ ਕੁ ਚੀਜ਼ਾਂ ਜਿਹੜੀਆਂ ਸੀ ਨਾ, ਉਹ ਕੁਛ ਕੁ ਦੋ ਚਾਰ ਕੁ ਚੀਜ਼ਾਂ, ਬਾਕੀ ਤਾਂ ਚਲੋ ਪਾਲਿਸੀ ਤਾਂ ਸਾਰੀ ਗਲਤ ਆ, ਪਰ ਕੁਛ ਦੋ ਚਾਰ ਕੁ ਚੀਜ਼ਾਂ ਬਹੁਤ ਨਾ ਹਾਸੋਹੀਣੀਆਂ ਜਿਹੀਆਂ ਲੱਗੀਆਂ। ਮੈਨੂੰ ਇਹ ਲੱਗਿਆ ਵੀ ਜਿਵੇਂ ਸਰਕਾਰ ਜਾਂ ਅਫਸਰ ਜਿਨ੍ਹਾਂ ਨੇ ਪਾਲਿਸੀ ਬਣਾਈ ਆ, ਉਹਨਾਂ ਨੂੰ ਲੱਗਦਾ ਕਿ ਲੋਕ ਮੂਰਖ ਨੇ ਜਾਂ ਇਹਨਾਂ ਨੂੰ ਸਮਝ ਨਹੀਂ ਹੈਗੀ। ਤਾਂ ਉਹ ਚੀਜ਼ਾਂ ਕੀ ਨੇ ਜੀ? ਇੱਕ ਤਾਂ ਇਹ ਆ ਕਿ ਵੀ ਜੇ ਜਿਹੜੀ ਵੀ ਜਗ੍ਹਾ ਤੁਸੀਂ ਚੂਜ਼ ਕਰਨੀ ਆ, ਮੰਨ ਲਓ ਕਿ ਮੇਰੀ ਜ਼ਮੀਨ ਐਕਵਾਇਰ ਹੋ ਗਈ, ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਗਈ, ਤੇ ਜਿਹੜਾ ਪਲਾਟ ਮੈਨੂੰ ਉਸ ਜ਼ਮੀਨ ਦੇ ਬਦਲੇ ਮਿਲਣਾ, ਉਹ ਮੇਰੀ ਮਰਜ਼ੀ ਦਾ ਮਿਲਣਾ। ਅੱਗੇ ਇਹਨਾਂ ਨੇ ਵਰਡ ਲਿਖ ਦਿੰਦੇ ਨੇ, ਦੋ ਅੱਖਰ ਲਿਖ ਦਿੰਦੇ ਨੇ, if possible. If possible ਦਾ ਮਤਲਬ ਜੇ ਸਰਕਾਰ ਨੂੰ ਪੋਸੀਬਲ ਹੋਇਆ ਤਾਂ ਆਪਣੀ ਪਸੰਦ ਦਾ ਆਪਾਂ ਨੂੰ ਪਲਾਟ ਦੇ ਦੂਗੀ, ਤੇ ਜੇ ਨਹੀਂ ਇਹਨਾਂ ਨੂੰ ਪੋਸੀਬਲ ਲੱਗਿਆ ਤੇ ਫਿਰ ਭਾਵੇਂ ਜਿੱਥੇ ਮਰਜ਼ੀ ਚੱਕ ਕੇ ਮਾਰਨ, ਭਾਵੇਂ ਤੁਹਾਨੂੰ 10 ਕਿਲੋਮੀਟਰ, 20 ਕਿਲੋਮੀਟਰ ਦੂਰ ਜਾ ਕੇ ਕਿਤੇ ਕੋਈ ਪਲਾਟ ਦੇ ਦੇਣ, ਤਾਂ ਉੱਥੇ ਆਪਾਂ ਕੁਝ ਨਹੀਂ ਕਰ ਸਕਦੇ ਜੀ। ਇੱਕ ਤਾਂ ਚੀਜ਼ ਫਨੀ ਚੀਜ਼ ਇਹ ਹੈ, ਹਾਸੋਹੀਣੀ ਚੀਜ਼ ਹੈ ਕਿ ਤੁਸੀਂ if possible ਸ਼ਬਦ ਵਿੱਚ ਐਡ ਕਰਕੇ ਬਹੁਤ ਇੱਕ ਵੱਡਾ ਲੂਪ ਹੋਲ ਰੱਖ ਦਿੰਦੇ ਹੋ ਤਾਂ ਕਿ ਲੋਕਾਂ ਨੂੰ ਮੂਰਖ ਬਣਾਇਆ ਜਾਵੇ। ਹੁਣ ਆਮ ਤੌਰ ਤੇ ਕਹਿੰਦੇ ਨੇ ਕਿ ਜੀ ਨਹੀਂ, ਪਲਾਟ ਉਹਨਾਂ ਨੇ ਆਪਣੀ ਮਰਜ਼ੀ ਦਾ ਚੂਜ਼ ਕਰਨਾ, ਜਿੱਥੇ ਮਰਜ਼ੀ ਲੈ ਲੈਣ, ਪਰ ਜਿਹੜਾ if possible ਹੈ, ਇਹ ਸ਼ਬਦ ਦਾ ਕੀ ਕਰਾਂਗੇ? ਅਗਲੀ ਚੀਜ਼, ਜਿਹੜਾ ਵੀ ਤੁਹਾਨੂੰ ਪਲਾਟ ਮਿਲਿਆ, ਜਿੰਨੀ ਵੀ ਤੁਹਾਨੂੰ ਜਗ੍ਹਾ ਸਰਕਾਰ ਨੇ ਦਿੱਤੀ, ਉਹਦੇ ਵਿੱਚ ਇੱਕ EDC ਇਹਨਾਂ ਨੇ ਲਿਖਿਆ। EDC means external development charges ਨੇ। ਉਹਦੇ ਵਿੱਚ ਸੀਵਰੇਜ ਆ ਗਿਆ, ਪੀਣ ਵਾਲਾ ਪਾਣੀ ਆ ਗਿਆ, ਬਿਜਲੀ ਆ ਗਈ ਜਾਂ ਸਟਰੀਟ ਲਾਈਟਾਂ ਆ ਗਈਆਂ। ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਖਰਚਾ ਹੈ ਜੀ, ਇਹ ਸਾਰੀਆਂ ਚੀਜ਼ਾਂ ਦਾ ਖਰਚਾ ਆਪਣੇ ਤੇ ਪੈਣਾ ਜਿਨ੍ਹਾਂ ਦੀਆਂ ਜ਼ਮੀਨਾਂ ਨੇ। ਉਹਨਾਂ ਤੇ ਖਰਚਾ ਕਿੰਨਾ ਪੈਣਾ ਜੀ? ਜੇ ਤਾਂ ਤੁਸੀਂ ਮੋਹਾਲੀ ਏਰੀਏ ਦੇ ਗਮਾਡਾ ਅਥਾਰਟੀ ਦੇ ਅੰਡਰ ਜੇ ਤੁਸੀਂ ਕਵਰ ਹੁੰਦੇ ਹੋ, ਤਾਂ ਤੁਸੀਂ ਇੱਕ ਕਿੱਲੇ ਦਾ 1 ਕਰੋੜ ਰੁਪਈਆ ਦਓਗੇ। ਮੀਨਸ ਜਿੰਨੀਆਂ ਵੀ ਉੱਥੇ ਸਟਰੀਟ ਲਾਈਟਾਂ, ਪਾਣੀ ਪੂਣੀ ਦਾ ਜੋ ਵੀ ਤਾਮ ਝਾਮ ਹੋਊਗਾ, ਉਹਦੇ ਵਿੱਚ 1 ਕਰੋੜ ਤੁਸੀਂ ਇੱਕ ਕਿੱਲੇ ਦਾ ਦਓਗੇ। ਤੁਸੀਂ ਜ਼ਮੀਨ ਵੀ ਦਓਗੇ, ਨਾਲ 1 ਕਰੋੜ ਵੀ ਦਓਗੇ। ਮੋਹਾਲੀ ਤੋਂ ਬਿਨਾਂ ਜਿਹੜੇ ਬਾਕੀ ਏਰੀਆ ਨੇ, ਹੁਣ ਲੁਧਿਆਣਾ, ਜਲੰਧਰ ਵੀ ਇਹਦੇ ਵਿੱਚ ਕਵਰ ਹੋ ਰਿਹਾ। ਲੁਧਿਆਣਾ, ਜਲੰਧਰ ਵਗੈਰਾ ਏਰੀਆ ਦੇ ਵਿੱਚ ਜਿਹੜੇ EDC charges ਹੋਣਗੇ, ਸਰਕਾਰੀ ਰੇਟ ਜਿੰਨੇ ਹੋਣਗੇ, ਉਹਦੇ ਡਬਲ ਤੁਸੀਂ ਦੇਣੇ ਨੇ। ਜਿੰਨੇ ਕੁ ਚਾਰਜ ਹੈਗੇ ਨੇ EDC, ਓਨੇ ਨਹੀਂ ਦੇਣੇ, ਉਹਦੇ ਤੋਂ ਡਬਲ ਤੁਸੀਂ ਪੇ ਕਰਨੇ ਨੇ ਬਾਕੀ ਸ਼ਹਿਰਾਂ ਵਾਲਿਆਂ ਨੇ, ਲੁਧਿਆਣੇ, ਜਲੰਧਰ ਵਗੈਰਾ ਵਾਲਿਆਂ ਨੇ। ਤੀਜੀ ਚੀਜ਼ ਜਿਹੜੀ ਇਹਦੇ ਵਿੱਚ ਲੱਗੀ, ਜਿਹੜੀ ਇਹ ਵੀ ਪਤਾ ਨਹੀਂ ਕਿਉਂ ਇਹਨਾਂ ਨੇ ਪਾਈ ਆ, ਉਹ ਇਹ ਆ ਕਿ ਜਿਹੜਾ ਪਲਾਟ ਤੁਸੀਂ ਲੈ ਲਿਆ, ਜਿਹੜੀ ਜਗ੍ਹਾ ਤੁਸੀਂ ਲੈ ਲਈ, ਉਹਦੇ ਨਾਲ ਜਿਹੜੀਆਂ ਸੜਕਾਂ ਬਣਨੀਆਂ ਨੇ, ਜ਼ੋਨਲ ਸੜਕਾਂ ਜਿਹੜੀਆਂ ਬਣਨਗੀਆਂ, ਉਸ ਕੇਸ ਦੇ ਵਿੱਚ ਜ਼ਮੀਨ ਦਾ ਮਾਲਕ ਵੀ ਪ੍ਰੋ ਰਾਟਾ ਬੇਸਿਸ ਤੇ ਹਿੱਸਾ ਪਾਊ। ਪ੍ਰੋ ਰਾਟਾ ਮਤਲਬ ਕਿ ਕੁਝ ਹਿੱਸਾ ਸਰਕਾਰ ਦਊਗੀ ਖਰਚਾ ਸੜਕਾਂ ਬਣਾਉਣ ਦਾ, ਕੁਝ ਹਿੱਸਾ ਜ਼ਮੀਨ ਦੇ ਮਾਲਕ ਦੇਣਗੇ। ਹਿੱਸਾ ਕਿੰਨਾ ਜੀ? 60% ਜ਼ਮੀਨ ਦਾ ਮਾਲਕ ਦਊਗਾ, 40% ਸਰਕਾਰ ਨੇ ਹਿੱਸਾ ਪਾਉਣਾ। ਹੁਣ ਇਹ ਪਾਲਿਸੀਆਂ ਕਿਵੇਂ ਬਣੀਆਂ ਨੇ ਜਾਂ ਫਿਊਚਰ ਦੇ ਵਿੱਚ ਇਹਦਾ ਕੀ ਇੰਪੈਕਟ ਪਊਗਾ, ਪਤਾ ਨਹੀਂ, ਪਰ ਮੈਨੂੰ ਤਾਂ ਜਿੰਨੀ ਕੁ ਸਮਝ ਆਈ, ਮੈਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਇਹੀ ਲੱਗੀਆਂ ਵੀ ਜਿਵੇਂ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਸ਼ਾਇਦ ਸਮਝ ਨਹੀਂ ਆਊਗੀ ਤੇ ਬਣਾ ਲਈਆਂ ਪਾਲਿਸੀ ਇਹਨਾਂ ਨੇ। ਬਾਕੀ ਤੁਸੀਂ ਗੂਗਲ ਤੇ ਸਰਚ ਕਰਿਓ, ਲੈਂਡ ਪੂਲਿੰਗ ਪਾਲਿਸੀ 2025 ਪੰਜਾਬ, ਉਹ ਸਭ ਤੋਂ ਪਹਿਲਾਂ ਹੀ ਤੁਹਾਡੇ ਕੋਲੇ ਆ ਜਾਣੀ। ਪਾਲਿਸੀ ਨੂੰ ਪੜ੍ਹ ਲਿਓ। ਜਿੰਨੀ ਕੁ ਮੈਨੂੰ ਚੀਜ਼ ਸਮਝ ਆਈ, ਮੈਂ ਉਹਨੇ ਇੱਕ ਛੋਟੀ ਜਿਹੀ ਇੱਕ ਵੀਡੀਓ ਬਣਾ ਲਈ ਹੈ। ਬਾਕੀ ਜੇ ਹੋ ਸਕਦਾ ਮੈਂ ਕਿਤੋਂ ਗਲਤ ਹੋਵਾਂ, ਮੇਰੇ ਤੋਂ ਇੰਟਰਪ੍ਰੀਟੇਸ਼ਨ ਸਹੀ ਨਹੀਂ ਹੋਈ ਹੋਊਗੀ, ਤਾਂ ਪੜ੍ਹ ਲਿਓ ਪਲੀਜ਼, ਮੈਨੂੰ ਵੀ ਕਰੈਕਟ ਕਰ ਦਿਓ ਜੇ ਮੈਂ ਕਿਤੇ ਗਲਤ ਹੋਊਂਗਾ ਜੀ।